ਮੁੱਖ ਮੰਤਰੀ ਭਗਵੰਤ ਮਾਨ ਨੇ ਪੁਰਾਣੇ ਦਿਨ ਯਾਦ ਕੀਤੇ।
ਦੋ ਹਜ਼ਾਰ
ਉਹਨਾਂ ਨੇ ਦੱਸਿਆ, ਜਦੋਂ ਉਹ ਕਲਾਕਾਰ ਸਨ ਤੇ ਸਟੇਜਾਂ ਤੇ ਪਰਫਾਰਮ ਕਰਦੇ ਸਨ, ਲੋਕ ਉਹਨਾਂ ਬਾਰੇ ਕੀ ਸੋਚਦੇ ਸਨ।
ਨੌਂ ਚ
ਤੁਸੀਂ ਵੀ ਸੁਣੋ ਕੀ ਕੁਝ ਕਿਹਾ ਭਗਵੰਤ ਮਾਨ ਨੇ।
ਪੰਜ ਸੌ ਚਾਲੀ ਮੈਗਾਵਾਟ ਤੋਂ ਦੋ ਹਜ਼ਾਰ ਨੌਂ ਚ ਪੰਜ ਸੌ ਚਾਲੀ ਮੈਗਾਵਾਟ ਦਾ ਕੋਈ ਸੋਧਿਆ ਹੋਇਆ ਪੀਪੀਏ ਕੀਤਾ ਸੀ, ਤਾਂ ਗੋਇੰਦਵਾਲ ਸਾਹਿਬ ਇਸ ਥਰਮਲ ਪਲਾਂਟ ਦੇ ਅੰਦਰ ਇੱਕ ਫੰਕਸ਼ਨ ਹੋਇਆ ਸੀ ਤੇ ਮੈਂ ਬਤੌਰ ਕਲਾਕਾਰ ਉਸ ਫੰਕਸ਼ਨ 'ਚ ਪਰਫਾਰਮ ਕੀਤਾ ਸੀ। ਤੇ ਅੱਜ ਮੈਂ ਬਤੌਰ ਮੁੱਖ ਮੰਤਰੀ ਉਸ ਥਰਮਲ ਪਲਾਂਟ ਨੂੰ ਖਰੀਦਣ ਜਾ ਰਿਹਾ। ਜਿਹੜੇ ਕਹਿੰਦੇ ਭਗਵੰਤ ਮਾਨ ਦਿਹਾੜੀ ਕਰਦਾ ਰਿਹਾ ਨਾ ਛੇ ਸੌ ਰੁਪਏ ਮਹੀਨੇ ਤੇ, ਛੇ ਸੌ ਰੁਪਏ ਪਰ ਡੇ, ਉਹਨਾਂ ਨੂੰ ਕਹਿ ਦਿਓ ਕਿ ਦਿਹਾੜੀ ਵਾਲੇ ਕੰਮ ਕਰਨਾ ਜਾਣਦੇ ਹੁੰਦੇ ਆ। ਸੋ ਜੇ ਅਸੀਂ ਦਿਹਾੜੀਆਂ ਕਰ ਕਰਕੇ ਇੱਥੇ ਆ ਗਏ ਤਾਂ ਪਰਮਾਤਮਾ ਤੋਂ ਇਹੀ ਮੰਗਦੇ ਆ ਕਿ ਸਮੱਤ ਬਖਸ਼ੇ ਪਰਮਾਤਮਾ। ਸਾਨੂੰ ਦਿਹਾੜੀਆਂ ਕਰਨ ਦੀ ਲੋੜ ਪੈ ਗਈ, ਕਿਉਂਕਿ ਅਸੀਂ ਜਿਸ ਵੇਲੇ ਦੀਵਾਲੀ ਵੇਲੇ, ਮੈਂ ਅੱਸੀ ਇਕਿਆਸੀ ਦੀ ਗੱਲ ਹੋਣੀ, ਮੈਂ ਸੱਤ ਅੱਠ ਸਾਲ ਦਾ ਸੀ, ਤਾਂ ਦੀਵਾਲੀ ਤੋਂ ਮਹੀਨਾ ਪਹਿਲਾਂ ਬੇਬੇ ਚੀਮੇ ਚੀਮਾ ਮੰਡੀ ਤੋਂ ਆਟੇ ਦੇ ਬਿਸਕੁਟ ਕਢਾ ਕੇ ਲਿਆਉਂਦੀ ਹੁੰਦੀ ਸੀ ਪੀਪੇ 'ਚ। ਜਿਸ ਵੇਲੇ ਅਸੀਂ ਆਟੇ ਦੇ ਬਿਸਕੁਟ ਖਾਂਦੇ ਸੀ, ਉਸ ਵੇਲੇ ਆ ਜਿਹੜੇ ਮੈਨੂੰ ਮਿਹਣੇ ਮਾਰਦੇ ਆ, ਇਹ ਉਦੋਂ ਸੋਨੇ ਦੇ ਬਿਸਕੁਟਾਂ 'ਚ ਖੇਡਦੇ ਹੁੰਦੇ ਸੀ, ਕਿਉਂਕਿ ਸਾਡੇ ਬਾਪੂਆਂ ਨੇ ਸਮਗਲਿੰਗ ਨਹੀਂ ਕੀਤੀ, ਇਸ ਕਰਕੇ ਅਸੀਂ ਆਟੇ ਵਾਲੇ ਬਿਸਕੁਟਾਂ ਵਾਲੇ ਆ ਜੀ। ਵੀ ਆਪਦੇ ਤੁਸੀਂ ਆਪਦੇ ਸੋਨੇ ਵਾਲੇ ਤੁਸੀਂ ਆਪਣੇ ਸਾਂਭ ਕੇ ਰੱਖ ਲਓ। ਸੋ ਵੱਡੇ ਵੱਡੇ ਗਰੁੱਪ ਜਿਹੜੇ ਨੇ ਉਹ ਇੰਟਰਸਟਿਡ ਸੀ, ਪਰ ਸਾਡੀ ਸੱਚੀ ਨੀਅਤ ਨੂੰ, ਸਾਡੀ ਪੰਜਾਬ ਪ੍ਰਤੀ ਸੇਵਾ ਨੂੰ ਪਰਮਾਤਮਾ ਨੇ ਫਲ ਲਾਇਆ ਤੇ Guru Amardas thermal power limited Goindwal Sahib ਹੁਣ ਸਰਕਾਰ ਦਾ ਹੋ ਗਿਆ।